ਤੋਂ ਪਹਿਲਾਂ ਸਾਰੇ ਮੀਡੀਆ ਕਰਮੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬੜੇ ਸ਼ਾਰਟ ਨੋਟਸ ਤੇ ਅੱਜ ਵੀ ਇਸ ਇੰਪੋਰਟੈਂਟ ਪ੍ਰੈਸ ਬਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਜੀਐਸਟੀ ਡਿਪਾਰਟਮੈਂਟ ਦੇ ਸੈਕਟਰੀ ਵਿਕਾਸ ਪ੍ਰਤਾਪ ਜੀ ਐਸਟੀ ਸਾਹਿਬ ਔਰ ਖੱਬੇ ਪਾਸੇ ਵਰ ਰੂਜ਼ਮ ਜੀ ਐਕਸਾਈਜ਼ ਟੈਕਸੇਸ਼ਨ ਕਮਿਸ਼ਨਰ ਜਿਸ ਕਰਨ ਬਰਾੜ ਦੀ ਸਾਡੇ ਇਨਫੋਰਸਮੈਂਟ ਬਿੰਗ ਦੇ ਹੈਡ ਅੱਜ ਪਿਛਲੇ ਲਗਭਗ 1 ਮਹੀਨੇ ਦੇ ਅੰਦਰ ਪੰਜਾਬ ਵਿੱਚ ਜਿਹੜੇ ਟੈਕਸ ਚੋਰੀ ਕਰਨ ਵਾਲੇ ਵਿਅਕਤੀ ਸੀ ਜਿਹੜਾ ਜੀਐਸਟੀ ਦੇ ਅੰਦਰ ਜਾਲੀ ਬਿੱਲਾਂ ਦੇ ਰਾਹੀਂ ਬੋਗਸ ਬਿੱਲਾਂ ਦੇ ਰਾਹੀਂ ਫੇਕ ਆਈਟੀਸੀ ਰਿਟਰਨ ਕਿਵੇਂ ਲੈਂਦੇ ਸੀ ਉਹਨਾਂ ਤੇ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਗਈ ਔਰ ਪੰਜਾਬ ਵਿੱਚ ਸਰਕਾਰ ਆਉਣ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਰਕਾਰ ਦਾ ਇਹ ਸਖਤ ਬੈਸਰਾ ਕਿ ਪੰਜਾਬ ਵਿੱਚ ਅਸੀਂ ਕਰਪਸ਼ਨ ਭ੍ਰਿਸ਼ਟਾਚਾਰ ਚਾਹੇ ਕਿਸੇ ਵੀ ਲੈਵਲ ਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਚੋਰੀ ਜਿਹੜੀ ਆ ਉਹ ਕਿਸੇ ਵੀ ਲੈਵਲ ਦੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ ਸੋ ਉਸੇ ਮਹਿਮ ਦੇ ਤਹਿਤ ਉਸ ਮਹਿਮ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਪੰਜਾਬ ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ ਫੇਕ ਆਈਟਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ ਕੁਝ ਝਾਲੀ ਫਰਮਾ ਬਣਾ ਕੇ ਕਰ ਰਹੀ ਸੀ ਉਹਨਾਂ ਦੇ ਖਿਲਾਫ ਸਿਕੰਜਾ ਕੱਸਿਆਗਾ ਔਰ ਪੰਜਾਬ ਦੇ ਅੰਦਰ ਅਸੀਂ ਟੈਕਸ ਚੋਰੀ ਨੂੰ ਰੋਕਣ ਦੇ ਲਈ ਆਪਣੀ ਮਿਹਨ ਨੂੰ ਹੋਰ ਤਾਕਤਵਰ ਬਣਾਇਆਗਾ ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ ਟੈਕਸ ਚੋਰੀ ਕਰਦਾਗਾ ਉਹਦੇ ਖਿਲਾਫ ਅਸੀਂ ਸਖਤ ਬਾੜ ਜਿਹੜਾ ਕਰ ਰਹੀਆਂਗੇ ਤਾਂ ਕਿ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ ਉਹਨੂੰ ਖਤਮ ਕਰੀਏ ਕਿਉਂਕਿ ਟੈਕਸ ਕੰਪਲਾਈਂਸ ਦੇ ਅੰਦਰ ਪੰਜਾਬ ਜਦੋਂ GST ਆਇਆਗਾ ਜੋ GST ਜੀਮ ਆਇਆ ਬੈਠ ਤੋਂ ਬਾਅਦ 2017 ਤੋਂ ਪਹਿਲਾਂ ਪੰਜਾਬ ਦੇ ਅੰਦਰ ਬੈਠ ਬੈਠ ਦੀ ਰਜਿਮ ਸੀ ਜਾਨੀ ਕਿ ਪਹਿਲਾ ਢਾਂਚਾ ਸੀ ਜੀਐਸਟੀ ਤੋਂ ਪਹਿਲਾਂ ਉਸ ਤੋਂ ਬਾਅਦ ਜੀਐਸਟੀ ਆਇਆਗਾ ਔਰ ਪੁਰਾਣੀ ਸਰਕਾਰ ਦੇ ਸਮੇਂ ਜਿਵੇਂ ਕਾਂਗਰਸ ਪਾਰਟੀ ਦੇ ਸਮੇਂ 17 ਤੋਂ ਲੈ ਕੇ 22 ਤੱਕ ਟੈਕਸ ਗਰੋਥ ਲਗਭਗ 6% ਸੀਗੀ ਔਰ ਸਾਡੀ ਸਰਕਾਰ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ ਉਹ 13% ਤੋਂ ਉੱਬਬ ਹੋਈ ਹੈਗੀ ਸੋ ਉਹਦਾ ਕਾਰਨ ਇਹੀ ਆ ਕਿ ਡਿਪਾਰਟਮੈਂਟ ਦੇ ਅੰਦਰ ਸੈਕਸ਼ਨ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਡਿਪਾਰਟਮੈਂਟ ਦੇ ਅੰਦਰ ਆਈਆਈਟੀ ਹైదరాబాద్ ਤੋਂ ਜਿਹੜੇ ਮੋਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ-ਇਥੇ ਸਾਨੂੰ ਕੋਈ ਚੋਰੀ ਵਿਖਦੀ ਆ ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ ਚ ਜਾਣਾ ਚਾਹੀਦਾਗਾ ਜਿਹੜਾ ਪੈਸਾ ਬੈਸਮ ਦਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਤਰੱਕੀ ਹੋਣੀ ਆ ਉਹ ਰਾਜ ਨਾ ਲੁੱਟਿਆ ਜਾਵੇ ਉਹਦੀ ਚੋਰੀ ਰਾਜ ਨਾ ਹੋਵੇ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਨਾ ਕਰ ਲਵੇ ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਬੰਧਾਂ ਜਿਹੜੇ ਨੇ ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ ਸਾਰਿਆਂ ਨੇ ਬੜੀ ਸੂਝਬੂਝ ਦੇ ਨਾਲ ਅਸੀਂ ਡਿਪਾਰਟਮੈਂਟ ਚ ਉਹ ਸਾਰੀਆਂ ਚੋਰੀਆਂ ਅਸੀਂ ਪਲਗ ਕੀਤੀਆਂ ਨਗੀਆਂ ਜਿਹੜੀਆਂ ਮੈਂ ਸਮਝਦਾ ਟੈਕਸ ਦੇ ਵਿੱਚ ਹੁੰਦੀਆਂ ਸੀ ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਜਿਹੜਾ 골ਡ 골ਡ ਸੋਨੇ ਦੇ ਉੱਤੇ ਬਗੈਰ ਬਿਲ ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ਼ ਕਿੱਥੋਂ ਕਰਕੇ ਲਿਆਂਦਾ ਉਸ ਫਰਮ ਨੇ ਸੋਨਾ ਕਿਤੋਂ ਖਰੀਦਿਆ ਔਰ ਲਗਭਗ 336 ਕਰੋੜ ਰੁਪਇਆ ਇੱਕ ਫਰਮ ਤੋਂ 336 ਕਰੋੜ ਰੁਪਇਆ ਦੇ ਜਾਲੀ ਬਿੱਲ ਸਾਨੂੰ ਮਿਲੇ ਨੇਗੇ ਔਰ ਇਹਦੇ ਵਿੱਚ ਸਬੰਧਤ ਇੱਕ ਵੱਡੀ ਕਾਰਵਾਈ ਅਜ ਤੱਕ ਦੀ ਹੁਣ ਤੱਕ ਦੀ ਜੇ ਮੈਂ ਕਹਾ ਹਿਸਟੋਰਿਕਲੀ ਇੱਕ ਵੱਡੀ ਮਹਿਮ ਜਿਹੜੀ ਆ ਹੋਈ ਆ ਔਰ 336 ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅਮਰਸਰ ਦੇ ਅੰਦਰ ਜਾਲੀ ਬਿੱਲ ਖਾਸ ਕਰਕੇ ਸੋਨੇ ਦੇ ਸਬੰਧ ਦੇ ਵਿੱਚ ਗੋਲ드 ਦੇ ਸਬੰਧ ਵਿੱਚ ਫੇਕ ਬਿਲ ਤਿਆਰ ਕੀਤੇ ਗਏ ਸੀ ਇਹ ਹੋਈ ਆ ਇਸੇ ਇਸ ਤੋਂ ਇਲਾਵਾ ਕਿਉਂਕਿ ਇਹਨਾਂ ਇਹ ਫਰਮਾਂ ਨੇ ਸਾਡਾ ਇਨਫੋਰਸਮੈਂਟ ਬੈਂਕ ਨੇ ਜਦੋਂ ਜਾਂਚ ਕੀਤੀ ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਕਾਂ ਨੂੰ ਵੇਚਿਆ ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾਗਾ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ 20 ਕਰੋੜ ਰੁਪਏ ਦੇ ਕਰੀਬ ਜਿਹੜਾ ਪਲੈਂਟੀ ਆ ਉਹ ਵੀ ਲਾਈਆ ਤਾਂ ਕਿ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਨਾ ਲਾ ਸਕੇ ਪੰਜਾਬ ਦੇ ਜੀਐਸਟੀ ਸਿਸਟਮ ਨੂੰ ਖਰਾਬ ਨਾ ਕਰ ਸਕੇ ਸੋ 20 ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੁਰਕਬਲੀ ਜਿਹੜੀ ਆ ਉਹ ਵੀ ਕਰਾਂਗੇ ਇਹਦੇ ਨਾਲ ਦੀ ਨਾਲ ਇੱਕ ਲੁਧਿਆਣਾ ਦੇ ਅੰਦਰ 336 ਕਰੋੜ ਰੁਪਏ ਅਮਰਸਰ ਦੇ ਅੰਦਰ ਔਰ ਦੂਸਰਾ ਲੁਧਿਆਣਾ ਦੇ ਅੰਦਰ ਦੂਸਰੀ ਕੰਪਨੀ ਜਿਹੜੀ ਆ ਉਹ ਲੁਧਿਆਣਾ ਦੇ ਅੰਦਰ ਆ ਉਹ 424 ਕਰੋੜ ਰੁਪਏ 424 ਕਰੋੜ ਰੁਪਏ ਦੇ ਬਿੱਲ ਨੇ ਜਿਹੜੇ ਜਾਲੀ ਬਿੱਲ ਨੇ ਉਹਨਾਂ ਦਾ ਵੀ ਪਰਦਾ ਫਾਸ਼ ਹੋਇਆਗਾ ਔਰ ਮੈਸਬੰਦਾ ਇੱਕ ਵੱਡੀ ਜਿਹੜੀ ਮਹਿਮਾ ਉਹਨੂੰ ਵੀ ਸਾਡੀ ਨੂੰ ਸਫਲਤਾ ਮਿਲੀ ਆ ਔਰ ਇਹਦੇ ਵਿੱਚ ਲਗਭਗ 25 ਕਰੋੜ ਰੁਪਏ 25 ਕਰੋੜ ਰੁਪਏ ਜਿਹੜਾ ਉਹ ਟੈਕਸ ਦਾ ਚਾਰਜ ਕੀਤਾ ਜਾਊਗਾ ਇਹ ਦੋ ਵੱਡੀਆਂ ਸਾਡੀਆਂ ਪ੍ਰਾਪਤੀਆਂ 골ਡ ਦੇ ਅੰਦਰ ਲਗੀਆਂ 336 ਕਰੋੜ ਰੁਪਇਆ ਦੇ ਜਾਲੀਬਿਲ ਅਮਰਸਰ ਔਰ ਜਿਹਦੇ ਵਿੱਚੋਂ 20 ਕਰੋੜ ਦੀ ਪਲੈਂਟੀ ਪੈਂਦੀ ਹੈ ਟੈਕਸ ਐਂਡ ਪਲੈਂਟੀ ਔਰ ਦੂਸਰੀ 424 ਕਰੋੜ ਰੁਪਏ ਦੇ ਲੁਧਿਆਣਾ ਦੀ ਇੱਕ ਫਰਮਾ ਜਿਹਦੇ ਵਿੱਚੋਂ ਟੈਕਸ ਐਂਡ ਪਲੈਂਟੀ ਲਗਭਗ 25 ਕਰੋੜ ਰੁਪਇਆ ਬੜਦਾਗਾ ਇਹ ਪਿਛੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਰਾਡ ਨੇ ਡਿਟੈਕਟ ਕੀਤੇ ਨੇਗੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਡਿਪਾਰਟਮੈਂਟ ਸਾਡਾ ਹੋਰ ਮਜ਼ਬੂਤ ਹੋਇਆ ਹੈ ਇਸ ਤੋਂ ਇਲਾਵਾ ਜਿਹੜੇ ਕੁਝ ਫਰਮਾਂ ਪੰਜਾਬ ਦੇ ਅੰਦਰ ਕੁਝ ਫਰਮਾਂ ਪੰਜਾਬ ਦੇ ਅੰਦਰ ਜਿਹੜੀਆਂ ਸੈਂਟਰਲ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ ਜਿਹੜੀਆਂ ਕੇਂਦਰ ਸਰਕਾਰ ਕੋਲੇ ਰਜਿਸਟਰਡ ਸੀਗੀਆਂ ਬੜੀ ਇੰਪੋਰਟੈਂਟ ਗੱਲ ਆ ਕਿ ਜਿਹੜੀਆਂ ਸੈਂਟਰਲ ਸਰਕਾਰ ਦੀ ਜੂਰਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਸੀ ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆ ਜੀਐਸਟੀ ਦੀ ਉਹ ਸਟੇਟ ਕੋਲ ਸਟੇਟ ਵੀ ਕਰ ਸਕਦਾ ਹੈਗਾ ਕੋਈ ਵਿਅਕਤੀ ਸਟੇਟ ਕੋਲੇ ਵੀ ਆਪਦੇ ਆਪ ਨੂੰ ਰਜਿਸਟਰ ਕਰਵਾ ਸਕਦਾ ਹੈਗਾ ਜੀਐਸਟੀ ਦੇ ਅੰਦਰ ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾ ਹੈ ਔਰ ਲਗਭਗ 303 ਫਰਮਾਂ ਦਾ 303 ਫਰਮਾਂ ਦਾ ਦੇ ਵਿੱਚੋਂ 4044 ਕਰੋੜ ਰੁਪਏ ਦਾ 4044 ਕਰੋੜ ਰੁਪਏ ਦੀ ਜਿਹੜੀ ਲੋਹੇ ਦੀ ਆਇਰਨ ਦੀ ਜਾਲੀ ਸੇਲ ਪਰਚੇਜ਼ ਦਿਖਾ ਕੇ ਜਿਹੜੇ ਆਈਟੀਸੀ ਰਿਟਰਨ ਲੈਂਦੇ ਸੀ ਉਹ ਵਿਅਕਤੀ ਅਸੀਂ ਫੜੇ ਨੇ ਕਿ 4000 44 ਕਰੋੜ ਰੁਪਏ ਦੀ ਜਿਹੜੀ ਆ ਲੋਹੇ ਦੀ ਜਿਹੜੀ ਆ ਜਾਲੀ ਸੇਲ ਪਰਚੇਸ ਦੇਸੀਆਂ ਫਰਮਾਂ 303 ਫਰਮਾਂ ਡਿਟੈਕਟ ਕੀਤੀਆਂ ਔਰ ਉਹਨਾਂ ਵਿੱਚੋਂ ਜਿਹੜੀਆਂ 206 ਫਰਮਾਂ 206 ਫਰਮਾਂ ਸਿੱਗੀਆਂ ਟੋਟਲ 303 ਫਰਮਾਂ ਰਹਿ ਗਈਆਂ ਹੁਣ ਤੱਕ ਜਿਹੜੀਆਂ ਅਦਰ ਸਟੇਟਸ ਵੀ ਨੇ ਕਿਉਂਕਿ ਜਿਹੜੀਆਂ ਸਟੇਟ ਦੀਆਂ ਨੇਗੀਆਂ ਸੌਰੀ ਸੈਂਟਰ ਦੀਆਂ ਨੇਗੀਆਂ ਉਹ 206 ਰਹਿ ਗਈਆਂ ਔਰ 211 ਫਰਮਾਂ ਜਿਹੜੀਆਂ ਉਹ ਪੰਜਾਬ ਚ ਰਜਿਸਟਰਡ ਹੋ ਜਾਂਦੀਆਂ ਸੀਆਂ ਜੀਆਂ 200 303 ਹੋ ਗਏ ਟੋਟਲ ਜਿਹੜੀਆਂ ਸੈਂਟਰ ਦੀਆਂ ਸੀਗੀਆਂ ਉਹ ਬਣ ਗਏ 206 ਤੇ ਸਟੇਟ ਦੀਆਂ 11 ਇਹ 217 ਮੈਂ ਸਟੇਟ ਤੇ ਉਹਦੀਆਂ ਕਹਿ ਰਹਿਆਂ ਕਿ ਪੰਜਾਬ ਦੀਆਂ ਉਹ ਦੂਜੀਆਂ ਅਦਰ ਸਟੇਟਸ ਅੱਛਾ ਸੀ ਅਦਰ ਸਟੇਟਸ ਅੱਛਾ ਮੈਂ ਵੀ ਕਹਿ ਰਿਹਾ ਸੀ 86 ਜਿਹੜੀਆਂ ਨੇ 86 ਨਹੀਂ ਹੈ ਜਿਆਦਾ ਬਣਦੀ ਨਹੀਂ ਨਹੀਂ ਸ਼ਾਇਦ ਮੈਂ ਤੁਸੀਂ 86 ਜਿਹੜੀਆਂ ਨੇਗੀਆਂ ਉਹ ਅਦਰ ਸਟੇਟਸ ਰਹਿ ਗਈਆਂ 303 ਦੇ ਵਿੱਚੋਂ 86 ਜਿਹੜੀਆਂ ਨੇ ਅਦਰ ਸਟੇਟ ਦੀਆਂ ਰਹਿਗੀਆਂ ਸੈਂਟਰ ਦੀਆਂ ਜਿਹੜੀਆਂ ਰਹਿਗੀਆਂ 206 ਰਹਿਗੀਆਂ 11 ਪੰਜਾਬ ਦੀਆਂ ਸੀਗੀਆਂ ਇਹਨਾਂ ਸਾਰੀਆਂ ਨੂੰ ਅਸੀਂ ਜਿਹੜੀਆਂ ਪੰਜਾਬ ਦੇ ਅੰਦਰ ਆਉਂਦੀਆਂ ਸੀ 11 ਦੇ 11 ਉਹਨਾਂ ਦੀ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ ਹੁਣ ਸੈਂਟਰ ਦੀਆਂ ਅਸੀਂ ਲਿਖੇ ਭੇਜਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਹਨਾਂ 217 ਫਰਮਾਂ ਚੋਂ ਇਹਨਾਂ 217 ਫਰਮਾਂ ਚੋਂ 89 ਕਰੋੜ ਰੁਪਏ 89 ਕਰੋੜ ਦੀ ਜਿਹੜੀ ਆਈਟੀਸੀ ਪਈ ਸੀਗੀ ਇਹਨਾਂ ਨੂੰ ਜਿਹੜੀ ਮੈਂ ਸਮਝਦਾ ਨਾਲ ਲੈ ਲੈਣੀ ਸੀਗੀ ਸਾਡੇ ਤੋਂ ਉਹ ਵੀ ਅਸੀਂ ਬਲਾਕ ਕੀਤੀ ਆ ਜਿਹੜਾ ਰਿਟਰਨ ਇਹਨਾਂ ਨਾਲ ਲੈ ਲੈਣਾ ਸੀਗਾ ਅਸੀਂ ਪੈਸਾ ਯਾਨੀ 89.7 ਕਰੋੜ ਰੁਪਇਆ 89.7 ਕਰੋੜ ਰੁਪਇਆ ਜਿਹੜਾ ਮੈਂ ਸਮਝਦਾ ਇਹਨਾਂ ਨੇ ਕਢਾ ਲੈਣਾ ਸੀਗਾ ਅਸੀਂ ਉਹ ਸੈਂਟਰ ਕੋਲੋਂ ਬਲਾਕ ਕੀਤਾਗਾ ਇਹ ਮੈਂ ਸਮਝਦਾ ਠੱਗੀ ਜਿਹੜੀ ਜਿਹੜੇ ਪੰਜਾਬ ਦੇ ਖਜ਼ਾਨੇ ਨੂੰ ਇਹਨਾਂ ਨੇ ਲੁੱਟ ਲੈਣਾ ਸੀਗਾ ਉਹ ਵੀ ਤੁਰੰਤ ਬਚਾਈ ਆ ਸੋ ਇਹ ਤੁਰੰਤ ਅਸੀਂ ਬਲੌਕ ਕੀਤਾਗਾ ਇਹਦੇ ਮਾਮਲੇ ਚ ਲਗਭਗ ਹੁਣ ਤੱਕ 707 700 ਤੋਂ ਵੱਧ ਜਿਹੜਾ ਹੈਗਾ ਉਹ ਜਾਲੀ ਆਈਟੀਸੀ ਰਿਟਰਨ ਦਾ ਅਸੀਂ ਕੇਸ ਡਿਟੈਕਟ ਕੀਤਾਗਾ ਫੜਿਆਗਾ ਔਰ ਫਰਮਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਵੀ ਅਸੀਂ ਸਟਾਰਟ ਕੀਤੀ ਆ ਜਿਹੜੀਆਂ ਪੰਜਾਬ ਚ 11 ਨੇਗੀਆਂ ਉਹ ਵੀ ਕੈਨਸਲ ਕਰਤੀਆਂ ਜਾਂ ਸਸਪੈਂਡ ਕਰਤੀਆਂ ਜਾਂ ਕੈਨਸਲ ਕਰਤੀਆਂ ਔਰ ਇਹਨਾਂ ਇਹ ਸਾਰੀਆਂ ਜਿਹੜੀਆਂ 206 ਫਰਮਾਂ ਸੈਂਟਰ ਦੀਆਂ ਨੇਗੀਆਂ ਉਦਿਆਂ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਭੇਜਿਆਗਾ ਕਿ ਤੁਰੰਤ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਵਿੱਚੋਂ ਲਗਭਗ ਹੁਣ ਤੱਕ ਅਸੀਂ ਜਿਹੜੇ ਲੁਧਿਆਣਾ ਦੇ ਅੰਦਰ ਵੱਡੀ ਕਾਰਵਾਈ ਆ ਜਿਹੜੀ ਕ੍ਰਿਮੀਨਲ ਲਾਇਬਿਲਟੀ ਆ ਜੇਕਰ ਕੋਈ ਵਿਅਕਤੀ ਝਾਲੀ ਫਰਮ ਬਣਾ ਕੇ ਫਰਜੀ ਫਰਮ ਬਣਾ ਕੇ ਸਟੇਟ ਦੇ ਟੈਕਸ ਢਾਂਚੇ ਦੇ ਅੰਦਰ ਵੜ ਕੇ ਇੱਕ ਡਿਜ਼ਾਈਨ ਬਣਾ ਕੇ ਲੁੱਟਦਾਗਾ ਤਾਂ ਉਹਦੇ ਖਿਲਾਫ ਕ੍ਰਿਮਿਨਲ ਲਾਇਬਿਲਟੀ ਵੀ ਸ਼ੁਰੂ ਹੁੰਦੀ ਆ ਸੋ ਅਸੀਂ 11 ਵਿਅਕਤੀ ਹੁਣ ਤੱਕ ਲੁਧਿਆਣਾ ਦੇ ਅੰਦਰ 11 ਵਿਅਕਤੀਆਂ ਦੀ ਅਸੀਂ ਅਰੈਸਟ ਪਾਈ ਆ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਭੇਜਿਆ ਗਿਆ ਔਰ ਲਗਭਗ ਹੁਣ ਤੱਕ ਅਸੀਂ ਜਿਹੜੇ ਜਾਲੀ ਬਿੱਲ ਸੀ 533 ਕਰੋੜ ਜੋ 2 ਕਰੋੜ ਦੀ ਰਿਕਵਰੀ ਹੋ ਚੁੱਕੀ ਆ ਤੇ ਹੁਣ ਮੈਂ ਸਮਝਦਾਗਾ 100 ਕਰੋੜ ਰੁਪਏ ਜਿਹੜਾ ਹੋਰ ਰਿਕਵਰੀ ਜੜੀ ਆ ਉਹ ਨਿਕਲੀ ਆਗੀ ਟੋਟਲ ਮੇਰਾ ਕਹਿਣ ਦਾ ਭਾਵ ਆ ਕਿ ਅਸੀਂ ਪਿਛਲੇ ਲੰਬੇ ਅਰਸੇ ਤੋਂ ਜਿੱਥੇ ਗੋਲ ਦੇ ਵਿੱਚ 336 ਕਰੋੜ ਰੁਪਇਆ ਅੰਮ੍ਰਿਤਸਰ 424 ਕਰੋੜ ਰੁਪਇਆ ਲੁਧਿਆਣਾ ਔਰ 4044 ਕਰੋੜ ਰੁਪਇਆ ਲੋਹੇ ਦੀ ਆਇਰਨ ਦੇ ਉੱਤੇ ਜਾਲੀ ਸੇਲ ਪਰਚੇਸ ਇਹ ਵੀ ਲੁਧਿਆਣਾ ਜੀ ਤੇ ਫਰਮਾਂ ਦੀ ਰਜਿਸਟ੍ਰੇਸ਼ਨ ਜਿਹੜੀ ਰੱਦ ਕੀਤੀ ਆ ਪੰਜਾਬ ਦੀਆਂ 11 ਔਰ ਸੈਂਟਰ ਨੂੰ ਲਿਖਿਆ 206 ਔਰ ਸਿਆਸੀ ਜਿਹੜੀਆਂ 86 ਅਦਰ ਫਰਮਸ ਰਹਿ ਗਿਆ ਉਹ ਦੂਜੇ ਸੂਬਿਆਂ ਨੂੰ ਲਿਖਿਆਗਾ ਕਿ ਇਹਨਾਂ ਫਰਮਾਂ ਦੇ ਖਿਲਾਫ ਜਿਹੜੀ ਆ ਕੀ ਕਾਰਵਾਈ ਕੀਤੀ ਜਾਵੇ ਔਰ ਚੌਥੇ ਕੇਸ ਦੇ ਅੰਦਰ ਜਿਹੜੀਆਂ ਜਿਹੜੇ ਦੂਜੇ ਚਾਲੀ ਮਤਲਬ ਇਕਤਾ ਹੈਗਾ ਡਾਇਰੈਕਟ ਚਲਾ ਰਹੇ ਸੀਗੇ ਕੁਝ ਕਿਸੇ ਹੋਰ ਦੇ ਨਾਂ ਤੇ ਯਾਨੀ ਕਿ ਆਪਣੇ ਲੇਬਰ ਕਰਨ ਲੈਣ ਦੇ ਨਾਂ ਤੇ ਜਿਹੜੇ ਲੇਬਰ ਕਰਨ ਵਾਲੇ ਵਿਅਕਤੀ ਉੱਥੇ ਆਉਂਦੇ ਨੇ ਜਾਂ ਆਪਣੇ ਮਲਾਜ਼ਮਾਂ ਦੇ ਨਾਂ ਤੇ ਆਪਣੇ ਡਰਾਈਵਰਾਂ ਦੇ ਨਾਂ ਤੇ ਆਪਣੇ ਕਿਸੇ ਵੀ ਹੋਰ ਦੇ ਨਾਂ ਤੇ ਜਿਹੜੀਆਂ ਜਾਲੀ ਫਰਮਾ ਬਣਾ ਕੇ ਉਹ 688 ਫਰਮਾਸੀ ਕਿਹਦੇ ਚੱਲ ਰਹੀਆਂ ਸੀਗੀਆਂ ਉਹਦੇ ਅੰਦਰ ਤਾਂ ਅਸੀਂ ਡਾਇਰੈਕਟਲੀ ਜਿਹੜੇ ਬੰਦੇ 11 ਬੰਦੇ ਇਨਵੋਲਵ ਸੀਗੇ ਮੇਮ ਪੰਜ ਬੰਦੇ हां ਮਤਲਬ 11 ਨਾਮਜ਼ਦ ਕੀਤੇ ਸੀ ਪੰਜ ਦੀ ਜਿਹੜੀ ਆ ਉਹ ਅਰੈਸਟ ਹੋ ਚੁੱਕੀ ਹੈ ਇਹਦੇ ਵਿੱਚ ਵੀ 533 ਕਰੋੜ ਦਾ ਫਰਾਡ ਆਇਆ 533 ਕਰੋੜ ਦੀ ਜਾਲੀ ਬਿਲਿੰਗ ਹੋਈ ਸੀ ਔਰ ਜਿਹਦੇ ਵਿੱਚ ਫੇਕ ਆਈਟੀਸੀ ਇਹਨਾਂ ਨੇ ਲਗਭਗ 100 ਕਰੋੜ ਰੁਪਇਆ 100 ਕਰੋੜ ਰੁਪਇਆ ਦੀ ਜਿਹੜੀ ਆ ਉਹ ਚੂਨਾ ਲਾਉਣਾ ਸੀਗਾ ਇਹ ਵੱਡੀ ਕਾਰਵਾਈ ਜਿਹੜੀ ਆ ਪਿਛਲੇ ਸਮੇਂ ਦੌਰਾਨ ਸਾਡੇ ਡਿਪਾਰਟਮੈਂਟ ਵੱਲੋਂ ਕੀਤੀ ਗਈ ਆ ਮੈਂ ਸਾਰੇ ਇੱਥੇ ਡਿਪਾਰਟਮੈਂਟਸ ਦੇ ਸਾਰੇ ਅਫਸਰ ਸਹਿਬਾਨ ਦਾ ਮੇਰੇ ਨਾਲ ਬੈਠੇ ਨੇਗੇ ਐਫਸੀਟੀ ਸਾਹਿਬ ਦਾ ਟੈਕਸ ਕਮਿਸ਼ਨਰ ਸਾਹਿਬ ਦਾ ਸਾਡੇ ਇਨਫੋਰਸਮੈਂਟ ਡਾਇਰੈਕਟਰ ਦੇ ਮੁਖੀ ਸਹਿਬਾਨ ਦਾ ਧੰਨਵਾਦ ਕਰਨਾਗਾ ਉੱਥੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਮਾਰਜੁਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਚਲਾ ਰਹੇ ਨੇ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਖਤਮ ਕਰਨਾ ਸੀ ਕਿਉਂਕਿ ਆਮ ਆਦਮੀ ਪਾਰਟੀ ਦਾ ਜਨਮ ਆਮ ਆਦਮੀ ਪਾਰਟੀ ਦਾ ਜਨਮ ਭ੍ਰਿਸ਼ਟਾਚਾਰ ਦੇ ਖਿਲਾਫ ਉੱਠੀ ਮਹਿੰਮ ਚ ਹੋਇਆਗਾ ਸੋ ਪੰਜਾਬ ਦੇ ਅੰਦਰ ਕਿਸੇ ਵੀ ਲੈਵਲ ਤੇ ਜਿਹੜਾ ਭ੍ਰਿਸ਼ਟਾਚਾਰ ਹੁੰਦਾਗਾ ਅਸੀਂ ਉਹਦੇ ਖਿਲਾਫ ਸਖਤ ਹਮਲਾ ਕਰ ਰਹੇ ਹਾਂ ਸਖਤ ਬਾੜ ਕਰ ਰਹੇ ਹਾਂ ਔਰ ਕੋਈ ਵੀ ਦੋਸ਼ੀ ਜਿਹੜਾ ਜੀਐਸਟੀ ਦੇ ਅੰਦਰ ਫਰਾਡ ਕਰੂਗਾ ਟੈਕਸ ਦੇ ਅੰਦਰ ਫਰਾਡ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ ਅਸੀਂ ਇਸੇ ਤਰ੍ਹਾਂ ਮਹਿੰਮ ਜਿਹੜੀ ਆ ਪੰਜਾਬ ਚ ਜਾਰੀ ਰਹੂਗੀ ਔਰ ਨਾਲੇ ਸਮੇਂ ਚ ਹੋਰ ਵੀ ਕਾਫੀ ਸਾਰੇ ਅਸੀਂ ਏਰੀਏ ਲੱਭੇ ਲਗੇ ਜਿਨ੍ਹਾਂ ਚ ਸਾਨੂੰ ਲੱਗਦਾਗਾ ਕਿ ਇੱਥੇ ਚੋਰੀ ਹੋਣ ਦਾ ਖਤਰਾ ਹੈਗਾ ਉਹਨਾਂ ਨੂੰ ਰੈਡੀਫਾਈ ਕੀਤਾ ਕਿ ਉੱਥੇ ਸਾਡੀ ਜਿਹੜੀ ਆ ਟੀਮ ਲਗਾਤਾਰ ਕੰਮ ਕਰ ਰਹੀ ਹੈ 4 ਯਾਰ ਜੋ 44 ਕਰੋੜ ਹੈ ਜੀ ਹੈ ਹਮਾਰਾ ਜੋ ਯੂਰਿਡਿਕਸ਼ਨ ਹੈ ਉਹ ਟੈਕਸ ਐਨਫੋਰਸਮੈਂਟ ਕੀ ਹੈ ਹਮਾਰੀ ਯੂਰਿਡਿਕਸ਼ਨ ਟੈਕਸ ਐਨਫੋਰਸਮੈਂਟ ਕੀ ਹੈ और हमें हमने जितने भी अभी एफ आई आर रजिस्टर करी है ये हमारा स्टेट में जहाँ हमको पता लग रहा है कि यहाँ ये क्रिमिनल एक्ट में शामिल लोग हैं वहाँ पर हम एफ आई आर भी दर्ज कर रहे हैं पर लेकिन अभी तक हमने अनिश्री तौर पर जहाँ टैक्स आवेजन हुई है उसको ही पकड़ा है चार हजार तरतालीस करोड़ जरा है कि बड़े वे फर्मा जिन्होंने कितने वो तो कितर लुदाना जलंधर मतलब ये कितों कितों के दे दे लोग ने ज़्यादा जिन्होंने एक ਕੁਰਾ ਨੈਕਸਸ ਬਣਾ ਕੇ ਤਾਂ ਠੱਗੀ ਮਾਰਦੇ। ਦੇਖੋ ਇਹ ਸਾਰੇ ਲੋਕ ਲਗਭਗ ਲੁਧਿਆਣਾ ਦੇ ਏਰੀਏ ਦੇ ਮੰਡੀ ਗੁਵਿੰਦਗੜ੍ਹ ਦੇ ਏਰੀਏ ਦੇ ਫਤਿਹਗੜ੍ਹ ਜ਼ਿਲ੍ਹੇ ਦੇ ਅੰਦਰ ਇਹ ਇਸ ਏਰੀਏ ਦੇ ਅੰਦਰ ਕਿਉਂਕਿ ਲੋਹੇ ਦਾ ਕੰਮ ਬਹੁਤ ਜ਼ਿਆਦਾ ਹੈਗਾ। ਲੋਹੇ ਦਾ ਕੰਮ ਬਹੁਤ ਜ਼ਿਆਦਾ ਹੈਗਾ ਔਰ ਲੋਹੇ ਦੇ ਜਾਲੀ ਫਰਜੀ ਬਿਲ ਬਣਾ ਕੇ ਇਹ ਲੋਕ ਜਿਹੜੇ ਸੀਗੇ ਉਹ ਸਰਕਾਰੀ ਖਜ਼ਾਨੇ ਨੂੰ ਚੁੰਡਾ ਰਾ ਰਹੇ ਸੀ ਉਹਨਾਂ ਦੇ ਖਿਲਾਫ ਐਫ ਆਈ ਆਰ ਵਗੈਰਾ ਬਿਲਕੁਲ ਜੀ ਪਾ ਸੀ 11 ਵਿਅਕਤੀ ਜਿਹੜੇ ਦੇਗੇ ਉਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਹੋਈ ਆ ਇਹ ਦੂਜੇ ਕੇਸ ਚ ਹੋਈਏਗੀ ਇਹਦੇ ਕੇਸ ਵੀ ਅਸੀਂ ਦੇਖ ਰਹੇ ਹਾਂ ਕਿਉਂਕਿ ਹਜੇ ਵਿਅਕਤੀ ਫੜੇ ਨਹੀਂ ਲਗੇ ਕ੍ਰਿਮినਲ ਲਾਇਬਿਲਟੀ ਜਿਹੜੀ ਆ ਉਹ ਜੀਐਸਟੀ ਦੇ ਅੰਦਰ ਕਿੱਥੇ ਕਿੱਥੇ ਵੱੜਦੀ ਆ ਉਹ ਐਕਟ ਦੇ ਅੰਦਰ ਪ੍ਰਬੰਧ ਹਨ ਉਹ ਵੀ ਅਸੀਂ ਐਕਸ਼ਨ ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ ਚਾਹੇ ਕੋਈ ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ ਜੇਕਰ ਕੋਈ ਡਿਪਾਰਟਮੈਂਟ ਦਾ ਅਧਿਕਾਰੀ ਵੀ ਸ਼ਾਮਲ ਹੋਇਆ ਤਾਂ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਐਕਸ਼ਨ ਹੋਊਗਾ ਫਿਰ ਪੰਜ ਬੰਦੇ ਗ੍ਰਿਫਤਾਰ ਹੋਏ ਨੇ ਪੰਜ ਗ੍ਰਿਫਤਾਰ ਨੇ ਜੀ ਟੋਟਲ ਅਮਾਉਂਟ ਲਗਾਈ ਆਪਾਂ ਕਿੰਨੇ ਬੰਦੀ ਆ ਸਾਰੀ ਇਹ ਟੋਟਲ ਅਮਾਉਂਟ ਤੁਹਾਨੂੰ ਦੱਸਿਆ ਕਿ ਡਿਫਰੈਂਟ ਸਕੈਮ ਨੇ ਨਾ ਜੀ ਚਾਰ ਨੇਗੇ ਪਹਿਲੇ ਜਿਹੜੇ ਪਹਿਲੇ ਸਕੈਮ ਦੀ ਅਮਰਸਰ ਦੀ ਗੱਲ ਕਰਾਂ 336 ਦੂਸਰਾ 424 ਤੀਸਰਾ 4044 ਪੰਜਵਾਂ ਜਿਹੜਾ ਹੈਗਾ 533 ਜਿਹੜੇ ਸੋਨੇ ਦੇ ਵਪਾਰੀ ਨੇ ਸਰ ਉਹਨਾਂ ਦੇ ਉੱਤੇ ਕੀ ਉਹਨਾਂ ਦੇ ਜਿਹੜੀ ਲਾਇਸੈਂਸਿਸ ਵਗੈਰਾ ਵੀ ਕੈਂਸਲ ਹੋਣਗੇ ਕਿ ਉਹਨਾਂ ਨੂੰ ਕਿੱਦਾਂ ਦੇਖਿਆ ਜਾਏਗਾ ਦੇਖੋ ਅਸੀਂ ਜਿਹੜੀਆਂ ਫਰਮਾਂ ਫਰਾਡ ਦੇ ਵਿੱਚ ਇਨਵੋਲਵ ਨੇਗੀਆਂ ਅਸੀਂ ਉਹਨਾਂ ਦੇ ਤੁਰੰਤ ਲਾਇਸੈਂਸ ਜਿਹੜੇ ਨੇ ਮੇਰੇ ਹੋਏ ਨੇ ਰਜਿਸਟ੍ਰੇਸ਼ਨ ਜਿਹੜੀ ਉਹਨਾਂ ਦੀ ਹੋਈ ਹੋਈ ਆ ਅਸੀਂ ਤੁਰੰਤ ਉਹ ਜਦੋਂ ਸਾਨੂੰ ਸਸਪੀਸ਼ਨ ਹੁੰਦੀ ਆ ਸ਼ੱਕ ਹੁੰਦੀ ਆ ਅਸੀਂ ਸਸਪੈਂਡ ਕਰਦੇ ਆਂਗੇ ਆਫਟਰ ਦੈਟ ਜਦੋਂ ਡਿਟੈਕਟ ਹੋ ਜਾਂਦਾ ਕਿ ਹਾਂ ਇਹਨਾਂ ਨੇ ਇਹ ਕ੍ਰਾਈਮ ਕੀਤਾਗਾ ਸਾਡੇ ਡਿਪਾਰਟਮੈਂਟ ਦੇ ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਤਾਂ ਅਸੀਂ ਉਹਦੀ ਰਜਿਸਟ੍ਰੇਸ਼ਨ ਆ ਉਹ ਰੱਦ ਕਰਦੇ ਆਂਗੇ ਜੀ ਸਮਝ ਗਏ ਗੋਲ ਹੈ ਅੰਮ੍ਰਿਤਸਰ ਦੇ ਵਿੱਚ ਕਿਹੜਾ ਫਾਰਮ ਹੈ ਕਿ ਲੁਧਿਆਣਾ ਵਾਲੀ ਫਾਰਮ ਹੈ ਕਿ ਅਲੱਗ-ਅਲੱਗ ਫਾਰਮ ਨੇ ਕਿੰਨੀਆਂ ਫਾਰਮ ਨੇ ਗਰੁੱਪ ਆ ਕਿੰਨੀਆਂ ਫਾਰਮ ਨੇ ਅੰਮ੍ਰਿਤਸਰ ਨਾਲ ਲੁਧਿਆਣਾ 골ਡ 336 ਵਾਲੀ ਜਿਹੜੀ 336 ਕਰੋੜ ਦੀ ਆ ਇੱਕੋ ਹੀ ਇੱਕੋ ਹੀ ਫਰਮ ਆ ਵਨ ਜੂਜ਼ਰ ਜੀ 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 ਸ ਆਪਰੇ ਖਰਚਾ ਲੁਧਿਆਣਾ ਤੋਂ ਦੋਨੋਂ ਕੋਰਿਲੇਸ਼ਨ ਹੈ ਕੋਈ ਪਾਇਆ ਗਿਆ ਦੋਵੇਂ ਅਲੱਗ-ਅਲੱਗ ਨਹੀਂ ਨਹੀਂ ਦੋਨੋਂ ਅਲੱਗ-ਅਲੱਗ ਫਰਮੇ ਹੈ इनके पास या इन्होंने कहां से सोना परचेज किया गोल्ड कहां से परचेज किया उसका इनके पास कोई बी एविडेंस ਨਹੀਂ ਹੈ ਇਹਨਾਂ ਨੂੰ ਕੀ ਦੇਖਦੇ ਨੇ ਸੋਨਾ ਇਹ ਜਿਹੜਾ ਪੈਦਾ ਹੁੰਦਾ ਨਹੀਂ ਬਾਹਰ ਕੀ ਦੇਖਦੇ ਆਪਾਂ ਨੂੰ ਜੀ ਜਾਂਚ ਕੀਤੀ ਹੋएगी ਬਾੜੀ ਉਹ ਜਾਂਚ ਦੇ ਵਿਸ਼ੇ ਨੇ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਡਿਸਕਲੋਜ਼ ਨਹੀਂ ਕੀਤਾ ਬਾਹਰ ਸੋਨਾ ਕਿੰਨਾ ਅਮਾਉਂਟ ਹੈ ਉਹ ਕੋਈ ਇਸ ਮਤਲਬ ਕਿੰਨੇ ਟਨ ਸੋਨਾ ਹੁਣ ਤੱਕ ਅਗਰ ਹੋ ਰਿਹਾ ਨਹੀਂ ਉਹ ਤਾਂ ابھی ਜਾਂਚ ਚੱਲ ਰਹੀ ਹੈ ابھی ਹੋਰ ਵੀ ਹੋ ਸਕਦਾ ਪਰ ਲੇਕਿਨ ਹਮ ਤਾਂ ਦੇਖੋ ਹਜੇ ਜਾਂਚ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਆ ਡਿਪਾਰਟਮੈਂਟ ਦੀ ਡਿਪਾਰਟਮੈਂਟ ਦੀ ਜਾਂਚ ਜਿਹੜੀ ਚੱਲ ਰਹੀ ਆ ਜੇ ਇਹ ਤੁਹਾਨੂੰ ਅਸੀਂ ਮੁਢਲੀ ਇਨਫਰਮੇਸ਼ਨ ਦੇ ਰਿਆਂਗੇ ਕਿ ਕਿੱਥੇ ਕਿੱਥੇ ਅਜੇ ਟੈਕਸ ਦੀ ਜਿਹੜੀ ਹੋਰ ਅਮਾਉਂਟ ਵਧਣ ਦਾ ਸਾਨੂੰ ਭਰੋਸਾ ਹੈਗਾ ਕਿ ਕਿੱਥੇ ਕਿੱਥੇ ਪਾਈ ਹੋਰ ਚੋਰੀ ਹੋਇਆ ਹੈਗਾ ਅਜੇ ਥੋੜੀਆਂ ਫਰਮਾਂ ਜਿਹੜੀਆਂ ਆਂਜਾਂ ਨੇ ਸਾਡੇ ਚ ਅਸੀਂ ਜਿਹੜਾ ਵੀ ਵਿਅਕਤੀ ਕੋਈ ਜਾਲੀ ਕੰਮ ਕਰੂਗਾ ਬਖਸ਼ਿਆ ਨਹੀਂ ਜਾਊਗਾ ਇਹ ਕੋਤੋਂ ਕੰਮ ਕਰ ਰੇ ਸਰ ਫਰਮਾਂ ਚਾਲੀ ਬਣਾਉਣਾ ਕਦੋਂ ਦਾ ਕੰਮ ਚੱਲਦਾ ਇਹ ਥੋੜਾ ਸਮਝ ਹੋਇਆ ਸੀ ਇਹਨਾਂ ਨੂੰ ਪਿੱਛੇ ਕਿਉਂਕਿ ਸਾਡਾ ਡਿਪਾਰਟਮੈਂਟ ਜਿਹੜਾ ਜਦੋਂ ਕੋਈ ਫਾਰਮ ਰਜਿਸਟਰਡ ਹੁੰਦੀ ਆ ਜੇ ਮੰਨ ਲਓ ਤੁਸੀਂ ਅੱਜ ਇੱਕ ਫਾਰਮ ਰਜਿਸਟਰਡ ਕਰਵਾ ਲੈਣੇ ਹੋ ਅੱਜ ਤੁਸੀਂ ਦਸਾ ਦਰਾਜ 5 ਕਰੋੜ ਦਾ ਵਪਾਰ ਕਰਦੇ ਹੋ ਉਦੋਂ ਬਾਅਦ 50 ਦਾ ਲੈ ਜਨੇ ਹੋ ਫਿਰ 500 ਦਾ ਲੈ ਜਨੇ ਹੋ ਸਪਸ਼ਟ ਹੈ ਕਿ ਤੁਸੀਂ ਕੋਈ ਨਾ ਕੋਈ ਫਰਜੀ ਵਪਾਰ ਚ ਇਨਵੋਲਵ ਹੋਏ ਹੋਗੇ ਇੰਨੀ ਤੇਜ਼ੀ ਦੇ ਨਾਲ 5 ਗੁਣਾ 10 ਗੁਣਾ 100 ਗੁਣਾ 500 ਗੁਣਾ ਵੱਧ ਰਿਹਾ ਹੈਗਾ ਸੋ ਉਸ ਨੂੰ ਦੇਖ ਕੇ ਅਸੀਂ ਜਿਹੜੀਆਂ ਸਸਪੀਸ਼ਨ ਇੱਥੋਂ ਹੀ ਪੈਦਾ ਹੁੰਦੀ ਹੈ ਨਾ ਸ਼ੱਕ ਇੱਥੋਂ ਹੀ ਪੈਦਾ ਪੈਦਾ ਹੁੰਦਾ ਹੈ ਕਿ ਹਾਂਜੀ ਇਹ ਫਰਮ ਜਿਹੜੀ ਹੈ ਗੱਲ ਨਹੀਂ ਤਾਂ ਵੱਡੀਆਂ ਜਿਹੜੀਆਂ ਫਰਮਾਂ ਨੇ ਜਿਹੜੀਆਂ ਕੋਈ ਇੰਡਸਟਰੀ ਆ ਜਿਹੜੀ ਕੰਮ ਕਰ ਰਹੀ ਆ ਪੰਜਾਬ ਦੇ ਅੰਦਰ ਉਹਨਾਂ ਤਾਂ ਆਲਰੇਡੀ ਬੜੇ ਅੱਛੇ ਤਰੀਕੇ ਨਾਲ ਸੀਏ ਰੱਖੇ ਨੇ ਉਹ ਤਾਂ ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ ਉਹਨਾਂ ਨੂੰ ਤਾਂ 100% ਇਹ ਤਾਂ ਉਹ ਲੋਕ ਨੇ ਜਿਹੜੇ ਜਾਲੀ ਫਰਜੀ ਪਹਿਲਾਂ ਫੇਕ ਰਜਿਸਟ੍ਰੇਸ਼ਨ ਕਰਾਉਂਦੇ ਨੇ ਕਿ ਇਹ ਫੇਕ ਆਪ ਦਾ ਸਿਸਟਮ ਦਿਖਾਉਂਦੇ ਨੇ ਕਿ ਬਾਅਦ ਚ ਜਾਲੀ ਬਿਲ ਬਣਾ ਕੇ ਸ਼ਡਿਊਲ ਉਠਾ ਦੇਣ ਥੈਂਕ ਯੂ ਜੀਵਨ ਸਾਹਿਬ ਕੱਲ ਚਲਦੀ ਹੁਣ ਕਾ ਅਨੇਜੂ ਸਟੇਟਮੈਂਟ ਈ ਹੈ ਉਹ ਵੀ ਪਾਰਲੀਮੈਂਟ ਦੇ ਉੱਪਰ ਪਾਰਲੀਮੈਂਟ ਮੇ ਉਸਕੇ ਉੱਪਰ ਸਭ ਤੋਂ ਪਹਿਲੇ ਆਪਕੇ ਟਿੱਪਣੀ ਕੀ ਕੀ ਮੰਨਤੇ ਹੈ ਆਪ ਅ ਦੇਖਿਏ चन्नी साहब ने पार्लियामेंट में क्या बयान दिया है नहीं दिया पर लेकिन पंजाब में जो भी व्यक्ति क्योंकि आज की प्रेस वार्ता भी इसी पे है जो भी व्यक्ति कानून को तोड़ेगा जो भी व्यक्ति कानून को तोड़ने की कोशिश करेगा जो कानून में जैसी उसकी सजा लिखी गई है वैसे ही उसको सजा मिलेगी और दूसरा मैं आपको बता दू कि ये हमने जितनी भी फर्में हमें मिल रही हैं इनकी हमने आधार अथेंटिकेशन शुरुआत शुरू करी है बायोमेट्रिक जब नई जितनी भी फर्में रजिस्टर्ड होगी पंजाब में बायोमेट्रिक उसकी जो हम अटेंडेंस लगा के उसको आधार से जोड़ के फिर उसकी रजिस्ट्रेशन करेंगे ताकि आगे आने वाले समय में कोई फेक रजिस्ट्रेशन ना हो कई बार क्या होता है कि जैसे कोई मजदूर काम करने के लिए आया किसी आदमी के पास आया कोई चलाक चरुस्त आदमी है उसका आधार कार्ड लिया के भाई तेरे को मैं दो हजार दूंगा तेरी जो पेमेंट है तेरा खाता खुलवा के दूंगा उसका उसकी रजिस्ट्रेशन बैंक में करवा लेते हैं उसके आधार की कॉपी ले लेते हैं बाद में उसी पे उसी आधार पे उसी खाते में जब दस्खत करवाते हैं उसी को रजिस्टर्ड करवा के उसके नाम पे ठगी शुरू कर देते हैं उसको तो पता तक नहीं होता उस मजदूर को या लोगों को कि हमारे साथ क्या हुआ है ये हमने इसीलिए आधार से हम बायोमेट्रिक जो है ਉਸ ਕੋ ਜੋੜਾ ਸੀਮਾ ਸਾਹਿਬ ਜਿਵੇਂ ਕਿ ਮੈਂ ਆਪਣੇ ਸਵਾਲ ਕੀਤਾ ਅਮਰਪਾਲ ਨੂੰ ਲੈ ਕੇ ਤੇ ਇਦਾਂ ਹੀ ਕੁਝ ਹਿੰਦੂ ਸੰਗਠਨ ਆਦਿ ਤੇ ਹਿੰਦੂ ਸੰਗਠਨ ਜੋ ਆਪਣੇ ਨਾਲ ਸਕਿਉਰਟੀ ਗਾਰਡ ਲੈ ਕੇ ਚੱਲਦੇ ਆ ਉਹ ਲੀਡਰ ਆਪਣੇ ਆਪ ਨੂੰ ਕਹਿੰਦੇਗੇ ਜੀ ਅਸੀਂ ਤ੍ਰਿਸ਼ੂਲ ਯਾਤਰਾ ਕੱਢਾਂਗੇ ਸ੍ਰੀ ਦਰਬਾਰ ਸਾਹਿਬ ਲਈ ਆਪਣਾ ਤ੍ਰਿਸ਼ੂਲ ਯਾਤਰਾ ਕੱਢਾਂਗੇ ਜਾਂ ਰਮਾਇਣ ਯਾਤਰਾ ਕੱਢਾਂਗੇ ਦੇਖੋ ਕਿਸੇ ਨੂੰ ਵੀ ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਊਗੀ ਕੋਈ ਵੀ ਵਿਅਕਤੀ ਵਿਸ਼ੇਸ਼ ਜਿੱਤਾ ਮਰਜ਼ੀ ਬਣ ਜੇ ਕਾਨੂੰਨ ਤੋਂ ਵੱਡਾ ਨਹੀਂ ਹੋਊਗਾ ਕਾਨੂੰਨ ਤੋੜਨ ਦੀ ਆ ਕੇ ਕਿਸੇ ਨੂੰ ਮਰਤੀ ਜਾਊਗੀ ਚਾਹੇ ਕੋਈ ਵੀ ਹੋਵੇ ਮੈਂ ਪਰਟੀਕੂਲ ਕਿਸੇ ਦਾ ਜਿਹੜਾ ਹੈਗਾ ਕੌਣ ਕੀ ਆ ਕੌਣ ਨਹੀਂ ਮੈਂ ਕਿਸੇ ਦੀ ਆਰਗੇਨਾਈਜੇਸ਼ਨ ਤੇ ਕਮੈਂਟ ਨਹੀਂ ਕਰਦਾ ਮੈਂ ਕਹਿੰਦਾ ਕਿ ਪੰਜਾਬ ਦੇ ਅੰਦਰ ਲਾ ਇਨ ਆਰਡਰ ਨੂੰ ਮੇਨਟੇਨ ਕਰਨਾ ਸਾਡੀ ਜ਼ਿੰਮੇਵਾਰੀ ਹੈ ਚੀਮਾ ਸਾਹਿਬ ਮਿਤੀ ਆਯੋਗ ਦੀ ਜਿਹੜੀ ਮੀਟਿੰਗ ਉਸ ਦੇ ਵਿੱਚ ਪੰਜਾਬ ਸੀਐਮ ਸਾਹਿਬ ਨੇ